ਨਮਸਤੇ। ਅੱਜ ਤੁਹਾਨੂੰ ਦੱਸਾਂਗੇ ਸੋਨਾ ਕਿਸ ਉਂਗਲ ਵਿੱਚ ਪਹਿਨੇ। ਜੋ ਇਹ ਛੋਟੀ ਉਂਗਲ ਹੈ, ਆਪਣੀ ਛੋਟੀ ਵਾਲੀ ਉਂਗਲ ਹੈ, ਇਹ ਕਾਹਦੀ? ਬੁੱਧ ਦੀ ਆ। ਇਸ ਦੇ ਵਿੱਚ ਪੰਨਾ ਵੀ ਪਹਿਨਿਆ ਜਾਂਦਾ ਤੇ ਮੋਤੀ। ਜੋ ਕਲਾਈ ਤੋਂ ਉੱਪਰਲਾ ਭਾਗ ਆ, ਆਹ ਇਹ ਬੁੱਧ ਦਾ ਸਥਾਨ ਹੁੰਦਾ। ਜੋ ਕਲਾਈ ਤੋਂ ਉੱਪਰਲਾ ਭਾਗ ਆ, ਇਹ ਬੁੱਧ ਦਾ ਹੁੰਦਾ। ਜੇ ਕਿਸੇ ਤੇ ਇਹ ਫੁੱਲਿਆ ਹੋਇਆ ਤਾਂ ਬੁੱਧ ਵਧੀਆ। ਜੋ ਬੁੱਧ ਆ, ਤੁਹਾਡੀ ਬਾਣੀ ਨੂੰ ਦਰਸਾਉਂਦਾ, ਤੁਹਾਡਾ ਵਿਵਹਾਰ ਕਿੱਦਾਂ ਦਾ, ਤੁਹਾਡੀ ਭਾਸ਼ਾ ਕਿੱਦਾਂ ਦੀ ਆ, ਤੁਸੀਂ ਕਿਸੇ ਦੇ ਨਾਲ ਕਿਵੇਂ ਦਾ ਟਰੀਟ ਕਰਦੇ ਹੋ, ਇਹ ਦਰਸਾਉਂਦਾ। ਜੇ ਤੁਹਾਡੇ ਵਿੱਚ ਇਕਾਗਰਤਾ ਦੀ ਕਮੀ ਆ, ਤੁਹਾਨੂੰ ਹੀਨ ਭਾਵਨਾ ਪੈਦਾ ਹੁੰਦੀ ਹੈ, ਤਾਂ ਤੁਸੀਂ ਆਪਣੀ ਛੋਟੀ ਉਂਗਲ ਦੇ ਵਿੱਚ ਸੋਨਾ ਜ਼ਰੂਰ ਪਹਿਨੋ। ਹਾਂਜੀ, ਦੂਸਰਾ ਵੀ ਜਿਹੜੇ ਵਿਅਕਤੀ ਆਪਣੇ ਆਪ ਨੂੰ ਦੂਸਰੇ ਲੋਕਾਂ ਨਾਲੋਂ ਨੀਵਾਂ ਸਮਝਦੇ ਆ, ਝਿਪਦੇ ਰਹਿੰਦੇ ਆ, ਉਹਨਾਂ ਨੂੰ ਆਪਣੀ ਆਪਣੀ ਤ੍ਰਿੰਜਣੀ ਉਂਗਲੀ, ਜੋ ਕਿ ਅੰਗੂਠੇ ਦੇ ਨਾਲ ਵਾਲੀ ਉਂਗਲ ਆ, ਇਸ ਦੇ ਵਿੱਚ ਸੋਨਾ ਪਹਿਨਣਾ ਚਾਹੀਦਾ। ਆਪਾਂ ਇਹਦੇ ਵਿੱਚ ਪੁਖਰਾਜ ਵੀ ਪਹਿਨ ਸਕਦੇ ਹਾਂ। ਇਸ ਉਂਗਲ ਦੇ ਹੇਠਾਂ ਆ ਕੇ ਬ੍ਰਹਸਪਤੀ ਦਾ ਸਥਾਨ, ਬ੍ਰਹਸਪਤੀ ਸੁੱਖ ਦਾ ਕਾਰਕ। ਇਸ ਉਂਗਲ ਦੇ ਵਿੱਚ ਸੋਨਾ ਪਹਿਨਣ ਦੇ ਨਾਲ ਤੁਹਾਡੇ ਵਿੱਚ ਕੌਨਫੀਡੈਂਸ ਪੈਦਾ ਹੁੰਦਾ, ਲੀਡਰਸ਼ਿਪ ਦੀ ਕੁਆਲਿਟੀ ਮਿਲਦੀ ਹੈ ਤੇ ਤੁਹਾਡੇ ਸਰਕਾਰੀ ਕੰਮ। ਇਸ ਕਰਕੇ ਤੁਹਾਨੂੰ ਇਸ ਫਿੰਗਰ ਦੇ ਵਿੱਚ ਸੋਨਾ ਧਾਰਨ ਜ਼ਰੂਰ ਕਰਨਾ ਚਾਹੀਦਾ। ਤੁਹਾਨੂੰ ਸੰਤਾਨ ਸੁੱਖ ਨਹੀਂ ਮਿਲ ਰਿਹਾ, ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਜੇਕਰ ਤੁਹਾਨੂੰ ਕੋਈ ਮੇਜਰ ਪ੍ਰੋਬਲਮ ਕੋਈ ਨਹੀਂ ਹੈ, ਕੋਈ ਮੈਡੀਕਲੀ ਪ੍ਰੋਬਲਮ ਕੋਈ ਨਹੀਂ ਹੈ, ਤੁਹਾਨੂੰ ਸੰਤਾਨ ਸੁੱਖ ਨਹੀਂ ਮਿਲ ਰਿਹਾ, ਤਾਂ ਕੀ ਹੈਗਾ, ਤੁਹਾਨੂੰ ਅਨਾਮਿਕਾ ਉਂਗਲ ਦੇ ਵਿੱਚ ਸੋਨਾ ਧਾਰਨ ਕਰਨਾ ਚਾਹੀਦਾ, ਜੋ ਆਪਣੀ ਰਿੰਗ ਫਿੰਗਰ ਹੁੰਦੀ ਹੈ। ਜਿਨ੍ਹਾਂ ਦੀ ਮੈਰਿਡ ਲਾਈਫ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਸਹੁਰੇ ਘਰ ਕੋਈ ਪ੍ਰੋਬਲਮ ਆ ਰਹੀ ਹੈ, ਸਹੁਰੇ ਘਰ ਬਣਦੀ ਨਹੀਂ ਪਈ, ਕਿਚ-ਕਿਚ ਹੁੰਦੀ ਰਹਿੰਦੀ ਆ, ਤਾਂ ਉਹਨਾਂ ਨੂੰ ਆਪਣੇ ਗਲੇ ਦੇ ਵਿੱਚ ਸੋਨੇ ਦੀ ਚੈਨ ਧਾਰਨ ਕਰਨੀ ਚਾਹੀਦੀ। ਹਾਰਟ ਪ੍ਰੋਬਲਮ ਲਈ ਸੋਨੇ ਦੀ ਚੈਨ ਬਹੁਤ ਵਧੀਆ ਮੰਨੀ ਗਈ। ਜੇਕਰ ਤੁਸੀਂ ਕਰ ਸਕਦੇ ਹੋ ਤਾਂ ਰੁਦਰਾਕਸ਼ ਦੀ ਮਾਲਾ ਦੇ ਵਿੱਚ ਸੋਨਾ ਜੜਾ ਕੇ ਪਹਿਨੋ। ਜਿਹੜੀ ਰੁਦਰਾਕਸ਼ ਦੀ ਮਾਲਾ ਤੁਸੀਂ ਪਹਿਨਣੀ ਹੈ ਨਾ, ਉਹ ਸ਼ੁਭ ਮਹੂਰਤ ਵਿੱਚ ਪਹਿਨੀ ਜਾਵੇ। ਇਹਦੇ ਨਾਲ ਤੁਹਾਨੂੰ ਹਾਰਟ ਪ੍ਰੋਬਲਮ ਵੀ ਦੂਰ ਹੋ ਜਾਵੇ। ਮੇਖ, ਸਿੰਘ, ਕਰਕ, ਧਨੂ ਲਗਨ ਵਾਲੇ ਵਿਅਕਤੀਆਂ ਨੂੰ ਜੋ ਸੋਨਾ ਅੱਖ ਬੰਦ ਕਰਕੇ ਪਹਿਨ ਲਓ, ਸੌ ਪਰਸੈਂਟ ਲਾਭ ਮਿਲੇ। ਵ੍ਰਿਸ਼ਚਿਕ ਤੇ ਮੀਨ ਲਗਨ ਵਾਲੇ ਵਿਅਕਤੀਆਂ ਨੂੰ ਸੋਨਾ ਮੱਧਮ ਫਲ ਦਿੰਦਾ, ਇਹਨਾਂ ਨੂੰ ਮਿਲਾ ਜੁਲਾ ਅਸਰ ਜਿਹਾ ਮਿਲਦਾ ਰਹਿੰਦਾ। ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੋਨਾ ਪਹਿਨੋਗੇ ਤੇ ਤੁਹਾਨੂੰ ਜ਼ਰੂਰ ਲਾਭ ਮਿਲੇਗਾ। ਤੁਸੀਂ RKG Astro ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ we on ਕਰ ਲੈਣਾ ਤਾਂ ਕਿ ਤੁਹਾਨੂੰ ਟਾਈਮ ਟਾਈਮ ਤੇ ਨੋਟੀਫਿਕੇਸ਼ਨ ਮਿਲਦੇ ਰਹਿਣ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਤੁਹਾਡਾ ਬਹੁਤ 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 ਸ਼ੁਕਰੀਆ।